ਵੇ ਜਿਆਦਾ 14 ਅਗਸਤ ਨੂੰ ਉਹਨਾਂ ਬਦਲੀ ਹੋਣਾ ਥਾ ਹਾਂਜੀ 6 ਮਹੀਨੇ ਤੱਕ ਕਿਉਂ ਨਹੀਂ ਬਦਲੀ ਕੀਤਾ ਮੇਰੀ ਇਹ ਮੀਡੀਆ ਵਾਲਿਆਂ ਤੇ ਬੇਨਤੀ ਆ ਇਹ ਅਗਰ ਤੁਸੀਂ ਆਪਣੇ ਆਪ ਨੂੰ ਅੱਛੇ ਮੀਡੀਆ ਵਾਲੇ ਸਮਝਦੇ ਹੋ ਨਾ ਵਧੀਆ ਮੀਡੀਆ ਵਾਲੇ ਤਾਂ ਇਹ ਗੱਲ ਤਾਂ ਕਿ ਕੱਲੋਂ ਕਿਸੇ ਦਾ ਤਾਂ ਕਿ ਕੱਲੋਂ ਕਿਸੇ ਦਾ ਦੂਸਰੇ ਦਾ ਬੰਨ ਕਿਸੇ ਦਾ ਬੱਚਾ ਜਾਂ ਕੋਈ ਕੋਈ ਹੋਰ ਬੇਕਾਰ ਅੱਛਾ ਅੰਕਲ ਕਿਹੜੀ ਬਟਾਲੀਅਨ ਕਿਹੜੀ ਸੀ 8 ਕੁਐਲਰੀ ਹੈ ਆਰਮਡ ਦੀ ਆਰਮਡ ਦੀ ਆਰਮਡ ਦੀ 8 ਕੁਐਲਰੀ ਹੈ ਹਾਂਜੀ ਫੁੱਟ ਫਸਟ ਆਰਮਡ ਬਰਿਗੇਡ ਦੇ ਅੰਡਰ ਜੁਨਟ ਹੈ ਅੱਛਾ ਜੀ ਠੀਕ ਹੈ ਜੀ ਤੇ ਅਗਰ ਉਹਦੇ ਸੀਓ ਨੂੰ ਚਾਹੀਦਾ ਵੀ ਉਹਦਾ ਪੋਸਟਿੰਗ ਆਰਡਰ ਹੈ ਤਾਂ ਮੈਂ ਉਹ ਵੀ ਦੱਸ ਦੂੰਗਾ ਉਹਦੀ ਜੁਨਟੇ ਵੀ ਪੋਸਟਿੰਗ ਆਰਡਰ ਪਿਆ ਹੈ ਚੁੱਤੇ ਪਤਾ ਕਿੰਨੇ ਵਜੇ ਲੱਗਿਆ ਵੀ ਹਾਦਸਾ ਹੋ ਗਿਆ ਇਹ ਮੈਨੂੰ 4 ਵਜੇ ਮੇਰੇ ਕੋਲ ਕਾਲ ਆਇਆ ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ ਹਾਂ ਜੀ ਉਹ ਉਹਨੇ ਮੇਰੇ ਬੱਚੇ ਦਾ ਨਾਲੇ ਸ਼ੁਰੂ ਤੇ ਹੀ ਜਦੋਂ 2-4 ਸਾਲ ਦਾ ਤਾਂ ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਜਾਣਦਾ ਤਾਂ ਹੈ ਹਾਂ ਜੀ ਉਹਨੇ ਉਹ ਬੱਚੇ ਨੂੰ ਪਛਾਣਿਆ ਉਹ ਵੀ ਉਸੇ ਆਰ ਆਰ ਚਤਾਏ ਉਹਨੂੰ ਦੱਸਿਆ ਵੀ ਪਾਇਆ ਦਾ ਤੁਸੀਂ ਜੋ ਬੱਚੇ ਬੰਦੇ ਬਸ਼ੇ ਆ ਹੋਰ ਜਾਂ ਫੌਜੀ ਨਹੀਂ ਹੈ ਜਿੰਨਾ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇਖੋ ਹਾਂਜੀ ਉਹਨਾਂ ਨੇ ਪਹਿਲਾਂ ਇਹ ਮੇਰੇ ਬੇਟੇ ਦੇਖਾ ਕਹਿੰਦੇ ਵੀ ਉਹ ਸੀਹੀ ਦਾ ਹੋ ਗਿਆ ਅੱਛਾ ਕਿੰਨੇ ਬ੍ਰਦਰ ਸਿਸਟਰ ਸੀਗਾ ਇਕੱਲਾ ਹੀ ਇਕੱਲਾ ਜੀ ਉਹਦੇ 28 28 ਫਰਵਰੀ ਨੂੰ ਵਿਆਹ ਆਇਆ ਉਹ ਦੇਖੋ ਮੈਂ ਕਿਦਾਂ ਸਮਾਨ ਦਾ ਭਰਿਆ ਵਾ ਸਾਰਾ ਲੈ ਆ ਕੇ ਰੱਖਿਆ ਵਾ ਅੱਜ ਅਸਰੀ ਲਾਸਟ ਸ਼ੋਪਿੰਗ ਤੀ ਜਦੋਂ ਅਸੀਂ ਜਾਣਾ ਤਾਂ ਅੱਛਾ ਲਾਸਟ ਵਾਰ ਗੱਲ ਕਦੋਂ ਹੋਈ ਸੀ ਬੇਟਾ ਲਾਸਟ ਗੱਲ ਦੇ ਨਾਲ ਪਰਸੋਂ ਦੀ ਗੱਲ ਹੋਈ ਉਕਾੰਦਾ ਡੈਡੀ ਵੀ ਮੈਂ ਆਪਰੇਸ਼ਨ ਚ ਜਾ ਕੰਨਾ ਵੀ ਆ ਕੇ ਤੁਹਾਡੇ ਨਾਲ ਬਾਅਦ ਚ ਗੱਲ ਕਰੂੰਗਾ 72 ਘੰਟੇ ਦੇ ਆਪਰੇਸ਼ਨ ਚ ਗਿਆ ਹੋਤਾ ਠੀਕ ਹੈ ਉਹ ਉਸ ਏਰੀਆ ਬਾਰੇ ਮੈਂ ਦੱਸ ਆ ਰਿਹਾ ਕਿੱਥੇ ਆਪਰੇਸ਼ਨ ਤਾਂ ਆਇਆ ਹਾਂ ਲੇਕਿਨ ਮੇਰੀ ਇੱਕ ਇਹ ਹੱਥ ਬੰਨ ਕੇ ਬੇਨਤੀ ਆਈ ਤਾਂ ਕਿ ਕੱਲ ਨੂੰ ਕਿਸੇ ਮਾਂ ਦਾ ਬੱਚਾ ਹੋਰ ਸ਼ਹੀਦ ਨਾ ਹੋਵੇ ਜਿਨ੍ਹਾਂ ਦੀ ਪੋਸਟਿੰਗ ਅੱਡੇ ਟਾਈਮ ਨਾਲ ਨਿਕਲ ਗਈ ਹੈ ਅਗਰ ਕਿਸੇ ਮੀਡੀਆ ਵਾਲੇ ਚ ਜਾਂ ਕਿਸੇ ਅਫਸਰ ਚ ਦਮ ਹੈ ਸੋ ਉਹ ਉਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਤੁਸੀਂ ਇਹ 6 ਮਹੀਨੇ ਬੱਚਾ ਕਿਉਂ ਤੁਸੀਂ ਰੁਕਿਆ ਹੈ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰਾ ਤਾਂ ਬਰਬਾਦ ਹੋ ਗਿਆ ਵਾ ਮੇਰਾ ਇੱਕੋ ਬੱਚਾ ਤਾਂ ਹੀ ਉਹ ਲੈ ਗਿਆ ਉਹਨੂੰ ਭਾਰਤ ਮਾਤਾ ਲੈ ਕੇ ਚਲੋ ਇਹ ਸਾਨੂੰ ਬਰਬਾਦ ਕਰ ਗਏ ਸੀ ਇਹ ਸੋਚਦੇ ਵੀ ਦੁਬਾਰਾ ਕਿਸੇ ਨਾਲ ਕਿਸੇ ਦੇ ਮਾਂ ਦਾ ਸਵਾਗਨਾ ਉੱਜੜੇ ਇਹ ਮੇਰੀ ਬੇਨਤੀ ਹੈ ਤੁਹਾਡੀ ਮਿੱਟੀ ਵਾਲਿਆਂ ਦੇ ਸਾਹਮਣੇ ਹਾਏ ਅਜੇ 2019 ਦਾ ਭਰਤੀ ਹੈ ਉਹ ਰੇਡ ਕੋਲਰੀ ਨਾਲ ਸੰਬੰਧ ਰੱਖਦਾ ਹੈ ਕੁਰੇਟ ਕਰਦੇ ਤੋਂ ਬਾਅਦ ਇੱਕ ਪੋਸਟਿੰਗ ਰਾਊਟ ਸੀ ਜੋ ਡੋਟਾ ਡਿਸਟ੍ਰਿਕਟ ਦੇ ਵਿੱਚ ਤੇ ਉੱਥੇ ਫੋਰ ਆਰ ਆਰ ਹੈ ਉੱਥੇ ਸਾਨੂੰ ਅੱਜ ਦੁਪਹਿਰ ਤੋਂ ਬਾਅਦ ਹੀ ਕਵਰ ਮਿਲਿਆ ਵੀ ਤਾਂ ਕਰਕੇ ਵੀ ਉਹ ਅਜੇ ਇਸ ਦੁਨੀਆ ਤੇ ਨਹੀਂ ਰਿਹਾ ਆ ਅੱਛਾ ਵਿਆਹ ਵੀ ਸੀਗਾ ਵੀ ਵਿਆਹ ਕਦੋਂ ਰੱਖਿਆ ਸੀ 28 ਫਰਵਰੀ ਔਰ 1 ਦਾ ਮਾਰਚ ਦਾ ਵਿਆਹ ਸੀ ਅੱਛਾ ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ ਹੋਰ ਬ੍ਰਦਰ ਸਿਸਟਰ ਕੋਈ ਨਹੀਂ ਆ ਮਾਮਾ ਮਾਮੀ ਆ ਤੇ ਮੇਰੇ ਤੇ ਬਸ ਇੱਕ ਲੜਕਾ ਸੀ ਅੱਛਾ ਇਹ ਦੱਸਿਆ ਜਾ ਰਿਹਾ ਵੀ ਫਾਦਰ ਤਾਇਆ ਜੀ ਸਾਰੇ ਆਰਮੀ ਦੇ ਵਿੱਚ ਸੀ ਹਾਂਜੀ ਇਹ ਵੀ ਫਾਦਰ ਵੀ ਐਸਐਮ ਰਿਟਾਇਰ ਹੋਏ ਨੇ ਮਾਂ ਦੂਜੇ ਤਾਇਆ ਜੀ ਵੀ ਉਹ ਵੀ ਸੁਬੇਦਾਰ ਰਿਟਾਇਰ ਹੋਇਆ ਮੈਂ ਵੀ ਹੁਣ ਸਰਵਿਸ ਹੀ ਆ ਭਾਜੀ ਤੁਸੀਂ ਵੀ ਆਰਮੀ ਦੇ ਵਿੱਚ ਹਾਂਜੀ ਭੂਆ ਦਾ ਮੁੰਡਾ ਹਾਂਜੀ ਅੱਛਾ ਕਦੋਂ ਤੱਕ ਸੰਸਕਾਰ ਬਾਡੀ ਕਦੋਂ ਤੱਕ ਆ ਜਾਵੇਗੀ ਭਾਜੀ ਹਜੇ ਤੱਕ ਜਿੰਨੀ ਵੀ ਇਹ ਜਿਹੜੀ ਜੁਨਨ ਦੇ ਵਿੱਚ ਗੱਲ ਹੋਈ ਆ ਉਹ ਕਹਿ ਰਹੇ ਨੇ ਵੀ ਕੱਲ ਤੱਕ ਆ ਜਾਣਗੇ ਬਾਕੀ ਆਉਂਦਾ ਜੋ ਵੀ ਕੁਝ ਹੋਏਗਾ ਉਹ ਕੱਲ ਪਤਾ ਲੱਗੇਗਾ। ਅੱਛਾ ਪ੍ਰਸ਼ਾਸਨ ਵੱਲੋਂ ਕੋਈ ਆਇਆ ਹੈਗਾ ਕੋਈ ਰੋਪੜ ਪ੍ਰਸ਼ਾਸਨ ਵੱਲੋਂ? ਅਜੇ ਤੱਕ ਭਾਜੀ ਕੋਈ ਨਹੀਂ ਆਇਆ ਅਜੇ ਤੱਕ ਨਹੀਂ ਕਿਉਂਕਿ ਸਾਨੂੰ ਵੀ ਚਾਰ ਕੋਈ ਤੇ ਆਸ-ਪਾਸ ਹੀ ਪਤਾ ਲੱਗਿਆ ਹੈ ਜੀ। ਭਈ ਜਦੋਂ 14 ਅਗਸਤ ਨੂੰ ਉਹਨਾਂ ਬਦਲੀ ਹੋਣਾ ਥਾ। ਹਾਂਜੀ 6 ਮਹੀਨੇ ਤੱਕ ਕਿਉਂ ਨਹੀਂ ਬਦਲੀ ਕੀਤਾ? ਮੇਰੀ ਇਹ ਮੀਡੀਆ ਵਾਲਿਆਂ ਤੇ ਬੇਨਤੀ ਹੈ ਇਹ। ਅਗਰ ਤੁਸੀਂ ਆਪਣੇ ਆਪ ਨੂੰ ਅੱਛੇ ਮੀਡੀਆ ਵਾਲੇ ਸਮਝਦੇ ਹੋ ਨਾ ਵਧੀਆ ਮੀਡੀਆ ਵਾਲੇ ਤਾ ਇਹ ਗੱਲ ਤਾਂ ਕਿ ਕੱਲ ਨੂੰ ਕਿਸੇ ਦਾ ਤਾਂ ਕਿ ਕੱਲ ਨੂੰ ਕਿਸੇ ਦਾ ਦੂਸਰੇ ਦਾ ਕਿਸੇ ਦਾ ਬੱਚਾ ਜਾਂ ਕੋਈ ਕੋਈ ਹੋਰ ਬੇਕਾਰ ਅੱਛਾ ਅੰਕਲ ਕਿਹੜੀ ਬਟਾਲੀਅਨ ਕਿਹੜੀ ਸੀ 8 ਕੁਵੈਲਰੀ ਹੈ ਆਰਮਡ ਦੀ ਆਰਮਡ ਦੀ ਆਰਮਡ ਦੀ 8 ਕੁਵੈਲਰੀ ਹੈ ਹਾਂਜੀ ਫੁੱਟ ਇਹ ਫਰਸਟ ਆਰਮਡ ਬ੍ਰਿਗੇਡ ਦੇ ਅੰਡਰ ਜੁਨਟ ਹੈ ਅੱਛਾ ਜੀ ਠੀਕ ਹੈ ਜੀ ਤੇ ਅਗਰ ਉਹਦੇ ਸੀਓ ਨੂੰ ਚਾਹੀਦਾ ਵੀ ਉਹਦਾ ਪੋਸਟਿੰਗ ਆਰਡਰ ਹੈ ਤਾਂ ਮੈਂ ਉਹ ਵੀ ਦੱਸ ਦੂੰਗਾ ਉਹਦੇ ਜੁਨਟੇ ਵੀ ਪੋਸਟਿੰਗ ਆਰਡਰ ਪਿਆ ਹੈ ਅੱਛਾ ਤੇ ਪਤਾ ਕਿੰਨੇ ਵਜੇ ਲੱਗਿਆ ਵੀ ਹਾਦਸਾ ਹੋ ਗਿਆ ਇਹ ਮੈਨੂੰ 4 ਵਜੇ ਮੇਰੇ ਕੋਲ ਕਾਲ ਆਇਆ ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ ਹਾਂਜੀ ਉਹ ਉਹਨੇ ਮੇਰੇ ਬੱਚੇ ਦਾ ਨਾਲੇ ਸ਼ੁਰੂ ਤੇ ਹੀ ਜਦੋਂ 2-4 ਸਾਲ ਦਾ ਤਾਂ ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਜਾਣਦਾ ਤਾਂ ਹੈ ਹਾਂਜੀ ਉਹਨੇ ਬੱਚੇ ਨੂੰ ਪਛਾਣਿਆ ਉਹ ਵੀ ਉਸੇ ਆਰ ਆਰ ਚਿਤਾਏ ਉਹਨੂੰ ਦੱਸਿਆ ਵੀ ਪਾਈ ਐਦਾ ਦਾ ਤੁਸੀਂ ਜੋ ਬੱਚੇ ਬੰਦੇ ਬਸ਼ੇ ਆ ਹੋਰ ਜਾਂ ਫੌਜੀ ਨਹੀਂ ਹੈ ਜਿੰਨਾ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇਖੋ ਹਾਂਜੀ ਉਹਨਾਂ ਨੇ ਪਹਿਲਾਂ ਇਹ ਮੇਰੇ ਬੇਟੇ ਦੇਖਾ ਕਹਿੰਦੇ ਵੀ ਉਹ ਚਹੀਦਾ ਹੋ ਗਿਆ ਅੱਛਾ ਕਿੰਨੇ ਬ੍ਰਦਰ ਸਿਸਟਰ ਸੀਗਾ ਇਕੱਲਾ ਹੀ ਇਕੱਲਾ ਜੀ ਉਹਦੇ 28 28 ਫਰਵਰੀ ਨੂੰ ਵਿਆਹ ਆਇਆ ਉਹ ਦੇਖੋ ਮੈਂ ਕਿਦਾਂ ਸਮਾਨ ਦਾ ਭਰਿਆ ਵਾ ਸਾਰਾ ਲਿਆ ਕੇ ਰੱਖਿਆ ਵਾ ਅੱਜ ਅਸਰੀ ਲਾਸਟ ਸ਼ੋਪਿੰਗ ਤੀ ਜਦੋਂ ਅਸੀਂ ਜਾਣਾ ਤਾਂ ਅੱਛਾ ਲਾਸਟ ਵਾਰ ਗੱਲ ਕਦੋਂ ਹੋਈ ਸੀ ਬੇਟਾ ਲਾਸਟ ਗੱਲ ਦੇ ਨਾਲ ਪਰਸੋਂ ਦੀ ਗੱਲ ਹੋਈ ਉਹ ਕਹਿੰਦਾ ਡੈਡੀ ਵੀ ਮੈਂ ਆਪਰੇਸ਼ਨ ਚ ਜਾ ਕਹਿੰਦਾ ਮੈਂ ਆ ਕੇ ਤੁਹਾਡੇ ਨਾਲ ਬਾਅਦ ਚ ਗੱਲ ਕਰੂੰਗਾ 72 ਘੰਟੇ ਦੇ ਆਪਰੇਸ਼ਨ ਚ ਗਿਆ ਹੋਤਾ ਠੀਕ ਹੈ ਉਹ ਉਸ ਏਰੀਆ ਬਾਰੇ ਮੈਂ ਦੱਸਾਂ ਰਿਹਾ ਕਿੱਥੇ ਆਪਰੇਸ਼ਨ ਤਾਂ ਆਇਆ ਗੋਹਾ ਖਾਈ ਲੇਕਿਨ ਮੇਰੀ ਇੱਕ ਇਹ ਹੱਥ ਬੰਨ ਕੇ ਬੇਨਤੀ ਹੈ ਤਾਂ ਕਿ ਕੱਲ ਨੂੰ ਕਿਸੇ ਮਾਂ ਦਾ ਬੱਚਾ ਹੋਰ ਸ਼ਹੀਦ ਨਾ ਹੋਵੇ ਜਿਨ੍ਹਾਂ ਦੀ ਪੋਸਟਿੰਗ ਅੱਡੇ ਟਾਈਮ ਨਾਲ ਨਿਕਲ ਗਈ ਹੈ ਅਗਰ ਕਿਸੇ ਮੀਡੀਆ ਵਾਲੇ ਚ ਜਾਂ ਕਿਸੇ ਅਫਸਰ ਚ ਦਮ ਹੈ ਤਾਂ ਉਹ ਉਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਤੁਸੀਂ ਇਹ 6 ਮਹੀਨੇ ਬੱਚਾ ਕਿਉਂ ਤੁਸੀਂ ਰੁਕਿਆ ਹੈ ਮੈਨੂੰ ਕੁਛ ਨਹੀਂ ਯਾਦ ਰਮੇ ਤਾਂ ਬਰਬਾਦ ਹੋ ਗਿਆ ਮੇਰਾ ਇੱਕੋ ਬੱਚਾ ਤਾਂ ਹੀ ਉਹ ਲੈ ਗਿਆ ਉਹਨੂੰ ਭਾਰਤ ਮਾਤਾ ਲੈ ਕੇ ਚਲੋ ਸਾਨੂੰ ਬਰਵਾਦ ਕਰ ਗਏ ਸੀ ਇਹ ਸੋਚਦੇ ਵੀ ਦੁਬਾਰਾ ਕਿਸੇ ਨਾਲ ਕਿਸੇ ਦੇ ਮਾਂ ਦਾ ਸਵਾਗਤ ਨਾ ਹੋ ਜੜੇ ਇਹ ਮੇਰੀ ਬੇਨਤੀ ਹੈ ਤੁਹਾਡੀ ਮਿੱਟੀ ਵਾਲਿਆਂ ਦੇ ਸਾਹਮਣੇ ਹਾਏ ਅਜੇ 2019 ਦਾ ਭਰਤੀ ਹੈ ਉਹ ਰੇਡ ਕੋਲਰੀ ਨਾਲ ਸੰਬੰਧ ਰੱਖਦਾ ਆ ਤੇ ਰੇਡ ਕੋਲਰੀ ਤੋਂ ਬਾਅਦ ਇਹ ਪੋਸਟਿੰਗ ਆਊਟ ਸੀ ਜੋ ਡੋਡਾ ਡਿਸਟ੍ਰਿਕਟ ਦੇ ਵਿੱਚ ਤੇ ਉੱਥੇ ਫੋਰ ਆਰ ਆਰ ਹੈ ਉੱਥੇ ਸਾਨੂੰ ਅੱਜ ਦੁਪਹਿਰ ਤੋਂ ਬਾਅਦ ਹੀ ਕਵਰ ਮਿਲੀ ਹੈ ਵੀ ਤਾਂ ਕਰਕੇ ਵੀ ਉਹ ਅਜੇ ਇਸ ਦੁਨੀਆ ਤੇ ਨਹੀਂ ਰਿਹਾ ਆ ਅਛਾ ਵਿਆਹ ਵੀ ਸੀਗਾ ਵੀ ਵਿਆਹ ਕਦੋਂ ਰੱਖਿਆ ਸੀਗਾ 28 ਫਰਵਰੀ ਔਰ 1 ਦਾ ਮਾਰਚ ਦਾ ਵਿਆਹ ਸੀ ਅਛਾ ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ ਬਹੁਤ ਬ੍ਰਦਰ ਸਿਸਟਰ ਕੋਈ ਨਹੀਂ ਆ ਮਾਮਾ ਮਮੀ ਆ ਤੇ ਮੇਰੇ ਤੇ ਰਸ ਇੱਕ ਲੜਕਾ ਸੀ ਅਛਾ ਇਹ ਦੱਸਿਆ ਜਾ ਰਿਹਾ ਵੀ ਫਾਦਰ ਤਾਇਆ ਜੀ ਸਾਰੇ ਆਰਮੀ ਦੇ ਵਿੱਚ ਸੀ ਹਾਂਜੀ ਇਹ ਵੀ ਫਾਦਰ ਵੀ ਐਸਐਮ ਰਿਟਾਇਰ ਹੋਏ ਨੇ ਮਾਣ ਦੁਜੇ ਤਾਇਆ ਜੀ ਵੀ ਉਹ ਵੀ ਸੁਵਿਧਾ ਤੈਅ ਹੋਇਆ ਮੈਂ ਵੀ ਉਹਨਾਂ ਸਰਵਿਸੀਆਂ ਭਾਜੀ ਤੁਸੀਂ ਵੀ ਆਰਮੀ ਦੇ ਵਿੱਚ ਹਾਂ ਹਾਂਜੀ ਭੂਆ ਦਾ ਮੁੰਡਾ ਹਾਂ ਅੱਛਾ ਕਦੋਂ ਤੱਕ ਸੰਸਕਾਰ ਬੋਡੀ ਕਦੋਂ ਤੱਕ ਆ ਜਾਵੇਗੀ ਭਾਜੀ ਹਜੇ ਤੱਕ ਜਿੰਨੀ ਵੀ ਟੀਡੀ ਜੁਨੇ ਦੇ ਵਿੱਚ ਗੱਲ ਹੋਈ ਹੈ ਉਹ ਕਹਿ ਰਹੇ ਨੇ ਵੀ ਕੱਲ ਤੱਕ ਆ ਜਾਣਗੇ ਬਾਕੀ ਉਹਨਾਂ ਦਾ ਜੋ ਵੀ ਕੁਝ ਹੋਏਗਾ ਉਹ ਕੱਲ ਪਤਾ ਲੱਗੇਗਾ ਭਾਜੀ ਅੱਛਾ ਪ੍ਰਸ਼ਾਸਨ ਵੱਲੋਂ ਕੋਈ ਆਇਆ ਹੈਗਾ ਕੋਈ ਰੋਪੜ ਪ੍ਰਸ਼ਾਸਨ ਵੱਲੋਂ ਹਜੇ ਤੱਕ ਭਾਜੀ ਕੋਈ ਨਹੀਂ ਆਇਆ ਅਜੇ ਤੱਕ ਨਹੀਂ ਕਿਉਂਕਿ ਸਾਨੂੰ ਵੀ ਚਾਰ ਕੋਲੇ ਤੇ ਆਸ-ਪਾਸ ਹੀ ਪਤਾ ਲੱਗਿਆ ਹੈ ਜੀ